ਪੰਜਾਬ ਦੇ ਜਿਹੜਾ ਲੋਕ ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸ਼ਾਨ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਭਾਰਤੀ ਕਿਸਾਨ ਜਿਹੜੇ ਨੇ ਕ੍ਰਾਂਤੀਕਾਰੀ ਦੇ ਜਨਰਲਸ ਕਰਤਾ ਦਾ ਸਿੱਖ ਗੰਦਨਤਾ ਦਾ ਆਪ ਦੇ ਉੱਤੇ ਐਨਆਈਏ ਦੀ ਨੀੜ ਹੁੰਦੀ ਆ ਕਾ ਬੁੱਤ ਲਾਸ਼ੀ ਲਈ ਜਾਂਦੀਆਂ ਸਮਾਨ ਚਾਕੇ ਲੈ ਲੰਦੇ ਆ ਇਹ ਕੋਈ ਨਵਾਂ ਵਰਤਾਰਾ ਨਹੀਂ ਆ ਇਹ ਕਈ ਦਹਾਕਿਆਂ ਤੋਂ ਲੈ ਕੇ ਲਗਾਤਾਰ ਦੇਸ਼ਾਂ ਦੀਆਂ ਐਮਰਜੈਂਸੀਆਂ ਨੇ ਚਾਹੇ ਐਮਆਈਏ ਹੋਵੇ ਚਾਹੇ ਈਡੀ ਹੋਵੇ ਚਾਹੇ ਸੀਵੀਆਈ ਹੋਵੇ ਇਹਨਾਂ ਨੂੰ ਇਹ ਸਰਕਾਰਾਂ ਵਾਰ ਲਿਆ ਆਈਆਂ ਨੇ ਸੋ ਆ ਐਜੰਸੀਆਂ ਨੇ ਉਹ ਮੋਦੀ ਦੇ ਪਿਛਰੇ ਦਾ ਪੋਤਾ ਨੇ ਇਹਨਾਂ ਏਜੰਸੀਆਂ ਨੂੰ ਵਰਤਿਆ ਇੱਕ ਨਾ ਦੇ ਖਿਲਾਫ ਜਾ ਰਿਹਾ ਜਿਹੜੇ ਸ਼ਿਗਰਸਕਾ ਪਰ ਲੋਕ ਨੇ ਲੜਨ ਵਾਲੇ ਲੋਕ ਨੇ ਆਪਣੇ ਲੋਕਾਂ ਲਈ ਆਪਣੇ ਹੱਕਾਂ ਲਈ ਆਪਣੀ ਧਰਤੀ ਲਈ ਆਪਣੀ ਕੌਮ ਲਈ ਉਹਨਾਂ ਦੇ ਖਿਲਾਫ ਲੜ ਰਹਾ ਤਾ ਰਿਹਾ ਹੈ ਰੇਦਾ ਦੋ ਸੂਬਿਆਂ ਜਾ ਦੇ ਰੂਨਾਂ ਨੇ ਪਹਿਲਾ ਪੰਜਾਬ ਤੇ ਦੂਜਾ ਬੰਗਾਲ ਕਿਉਂਕਿ ਬਦਲੀ ਲੋਕਾਂ ਦੇ ਪੰਜਾਬੀ ਲੋਕਾਂ ਦਾ ਇਤਿਹਾਸ ਇਹ ਹੈ ਕਿ ਜਦੋਂ ਜਦੋਂ ਜਰੂਰ ਹੋਇਆ ਇਨ੍ਹਾਂ ਲੋਕਾਂ ਨੇ ਜੰਗ ਦਾ ਟਕਰਾ ਬੜੀ ਦਿ੍ਰਿੜਤਾ ਰਿਦਾਰ ਨਾਲ ਕੀਤਾ ਅੱਜ ਵੀ ਘਟਨਾ ਹੈ ਅੱਜ ਭਾਈਨੂ ਪਾਸੇ ਦੇ ਚਾਚੇ ਦੇ ਕਰਾਈ ਯੂਨੀਅਨ ਹੋਈ ਜਦੋਂ ਦਾ ਕੱਟ ਕੇ ਬਣਾਈ ਉਹਨੇ ਲਗਾਤਾਰ ਮਲਕੇ ਤੋਂ ਲੈ ਕੇ ਪਛੜ ਵਿੱਚ ਕੀਤੀ ਜਾ ਰਹੀ ਆ ਅੱਜ ਇੱਕ ਵਿਸ਼ਾ ਮੱਕਾ ਸੇ ਮੁਸਾਫਰ ਦੇ ਘਰ ਦੀ ਵੇਲ ਹੋਈ ਆ ਲੋਕਾਂ ਦੇ ਵਿਚਾ ਬਹਿਸ ਪਾਉਣ ਦੀ ਲੜਾਈਆਂ ਨੇ ਜਿਸ ਤਰ੍ਹਾਂ ਦੇ ਨਾਲ 80 90 ਲਾਖ ਦੇ ਵਿਚ ਆ ਸਾਡਾ ਬੀਬੀਆਂ ਤੇ ਇਸ਼ਤਿਹਾਰ ਰੁਕਣਾ ਜਾਂਦੀਆਂ ਰਹੀਆਂ ਜਦਿਲ ਕੀਤਾ ਜਾਂਦਾ ਇਹ ਥਾਣਾ ਦੇ ਲੋ ਜਾ ਕੇ ਵੱਖ-ਵੱਖ ਥਾਣਾ ਦੇ ਜਾ ਕੇ ਉਹੀ ਦੌਰ ਦਾ ਦੁਬਾਰੇ ਸ਼ੁਰੂ ਹੋ ਗਿਆ ਚਾਹੇ ਆਲੀਆ ਸੋਕਰਾਓ ਚਾਹੇ ਉਹ ਸੱਜੇ ਪੱਖੀ ਆਵੇ ਚਾਹੇ ਉਹ ਖੱਬੇ ਪੱਖੀ ਆ। ਹੁਣੇ ਸਮਾ ਸੋਚਣ ਦਾ ਨਹੀਂ ਹੈਗਾ। ਹੁਣੇ ਸਮਾ ਇਕੱਠੇ ਹੋ ਕੇ ਇਹਨਾਂ ਖਿਲਾਫ ਮੋਰਚਾ ਖੋਲਣ ਦੀ ਲੋੜ ਆ, ਲੰਬੀ ਲੋੜ ਆ। ਜਿੱਥੇ ਕਿਤੇ ਵੀ ਪੰਨਿਆਂ ਦੀ ਮੇਦ ਹੁੰਦੀ ਆ, ਕਿਤੇ ਦੀ ਮੇਦ ਹੁੰਦੀ ਆ, ਤੁਸੀਂ ਵੀ ਆਈ ਆਉਂਦੀ ਆ। ਜਦੋਂ ਮਬਾਰਕ ਦਾ ਨਾ ਕਾਇਆ ਦਿੱਤੀ ਨਾ ਪਾਰਾ ਕਰੋ ਪਹੁੰਚ ਜਾ ਕਰੋ ਤੇ ਨਹੀਂ ਬਸ ਯਾਦ ਰੱਖਿਓ ਕੱਲੇ ਕੱਲੇ ਨੂੰ ਲਖੇੜ ਕੇ ਕੱਲੇ ਕੱਲੇ ਨੂੰ ਕਾੜ ਕੇ ਐਸ ਤਰੀਕੇ ਨਾਲ ਹੀ ਜਿੱਨਾਂ 'ਚ ਬੰਦ ਵੀ ਕਰ ਲਗੇ ਐਨਐਸਏ ਵੀ ਲਾਉਣਗੇ ਯੂਐਫਓ ਵੀ ਲਾਉਣਗੇ ਆ ਮਾਰੀ ਦੀ ਚੁਪੜੀ ਵਧੀਆ ਲਾ ਹੋ ਗਾਂਧੀ ਨੇ ਅਮਰੀਕਾ ਦੇ ਵਿੱਚ ਕੋਨੇ ਕੇ ਘਰ ਦੇ ਵਿੱਚ ਘਰਦਣੀਆਂ ਸੁਰੱਖਿਤ ਨਹੀਂ ਹੈਗੀਆਂ ਸਿੱਖਾਂ ਦੇ ਕੜੇ ਦੀ ਗੱਲ ਕੀਤੀ ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ ਤਾਂ ਜਿੰਨੇ ਵੀ ਅchre ਖੋਤੀ ਸੋਤਾਲ ਜਿਹੜੇ ਆਪਣੇ ਆਪ ਸਿੱਖ ਹੁੰਦੇ ਆ ਜਿੰਨਾਂ ਦੇ ਸਰਦਸਾਏ ਹੋਏ ਨੇ ਪੱਕਾ ਦੇ ਵਿੱਚ ਉਹਨਾਂ ਨੂੰ ਦੇਖੋ ਕਿਵੇਂ ਬੱਚਾ ਲੱਗੀਆਂ ਕਿਵੇਂ ਉਹਨਾਂ ਨੇ ਫੁਰਕਾ ਹਰ ਜਾ ਕੀਤੀ ਜਿਨ੍ਹਾਂ ਨੂੰ ਅਗਲੀ ਪ੍ਰੀਖਿਆ ਹੈ ਉਹ ਆਪ ਸੋਚ ਲੋ ਵੀ ਪਿਛਲੇ 10 ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ 14 ਗੁਰੂ ਘਰ ਘਟਾਏ ਗਏ ਆ ਜਿਨ੍ਹਾਂ ਦੇ ਗਿਆਨ ਗੋਦਰੀ ਮੱਗੂ ਮੱਤ ਹੋਰ ਗੁਰੂ ਘਰ ਨੇ ਇਹ ਐ ਲੈ ਮੈਕੋ ਲੈ ਜੇ ਤੱਕ ਚਾਹਤੇ ਆ ਤੁਹਾਡੀ ਤਲਵਾਰ ਹਾ ਲੈ ਜਾਂਦੀ ਹੈ ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕਰੇ ਲਹਾ ਲੈ ਜਾਂਦੇ ਨੇ ਸਾਡੇ ਸਕੂਲਾਂ ਦੇ ਵਿੱਚ ਸਾਡੇ ਕਰਾਣਾ ਦਾ ਸਾਨੂੰ ਲੱਗਦਾ ਹਰੇ ਦੁਸ਼ਕਰ ਨੂੰ ਕੋਈ ਜਾਗਰ ਨਹੀਂ ਘੱਟ ਗੱਲ ਦੇ ਉਹ ਕੋਈ ਗੱਲ ਨਹੀਂ ਇਹ ਕਲੇਸ਼ਾ ਆਪਣੇ ਦਿਮਾਗ ਚੋਂ ਕੱਢ ਦਿਓ ਸੋ ਲਗਾ ਜਦੋਂ ਸਰਕਾਰ ਨੇ ਭਵੰਤਮਾਨ ਦੇ ਹੱਥੋਂ ਕਾ ਬਣਿਆ ਹੋਇਆ ਇਹ ਮਰੀਕਤ ਤੇ ਨਾਲ ਹੀ ਹੈ ਇਹ ਸਾਰਾ ਜੋ ਲਿਸਟਾ ਬਣਾ ਬਣਾ ਕੇ ਦੇਆ ਵੀ ਕਿਹੜੇ ਕਿਹੜੇ ਕਿਸਾਨ ਆ ਗੂਆ ਕੋਈ ਨਹੀਂ ਸੋ ਲਗਾਤਾਰ ਸ਼੍ਰੀ ਹਸਕਾਹ ਵਾਲੇ ਲੜਵਾਲੇ ਲੋਕਾਂ ਨੂੰ ਦਬਾਉਣ ਦੇ ਲਈ ਉਹਨਾਂ ਦੇ ਜਵਾਨਾਂ ਬਣਦੇ ਵੀ ਲੋਕਾਂ ਨੂੰ ਡਰਾਉਣ ਦੇ ਲਈ ਸਾ ਜਿਹੜੇ ਲਗਾਤਾਰ ਛਾਪੇ ਵੱਜਦੇ ਸੋ ਇਕੱਠੇ ਹੋ ਕੇ ਲਾਹੂ ਦੀ ਕਰਕੇ ਦਾ ਬੋਲ ਵੀ ਕਰ ਗਏ ਤੇ ਸਾਡੇ ਜਿਹੜੇ ਮੋਸ ਤੇ ਲੱਗੇ ਹੋਏ ਨੇ ਸ਼ੰਭੂ ਦੇ ਖਰੋਰੀ ਸਾਡੇ ਨਾਲ ਦੇ ਬੰਦੇ ਬੈਠੇ ਨੇ ਲੱਗ ਰਹੇ ਨੇ ਜਿਹੜੇ ਕਿ ਤੁਹਾਨੂੰ ਮਜਬੂਰ ਕਰਨ ਦੀ ਲੋੜ ਆ ਸਾਡਾ ਕੌਮੀ ਇਨਸਾਫ ਮੋਰਚਾ ਮੁਹਾਵੀ ਦੇ ਬੱਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ 35 35 ਸਾਲ ਤੋਂ ਸਜਾਵਾਂ ਕੂਲੀਆਂ ਕਰਕੇ ਜਿਲ੍ਹਾ ਦੇ ਬੰਦ ਨੇ ਉਹਨਾਂ ਮੋਰਚੇ ਦੀ ਸਾਡਾ ਜਨਮ ਦਾ ਭਰੋੱਖਾ ਦਰਵਾਣਾ ਸੋਖੀਰ ਦੇਦ ਨੇ ਮੈਂ ਦੋ ਚਾਰ ਮਾਰੇ ਲਾਉਂਦਾ ਬੁਰੰਤ ਆਵਾਜ਼ ਦੇ ਵਿੱਚ ਉਹਨਾਂ ਦਾ ਜਲਾਵ ਲੈਣਾ ਹੈ the song